ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ ਮਿੱਤਰੋ, ਆਲੂਆਂ ਦੀ ਤਿਆਰੀ ਕਰੀ ਅੱਜ। ਮਸ਼ੀਨ ਪਹੁੰਚ ਚੁੱਕੀ ਹੈ ਆਪਣੇ ਕੋਲ ਆਲੂ ਬੀਜਣੇ ਵਾਲੀ ਤੇ ਚੱਲ ਰਹੀ ਹੈ ਬਹਾਈ ਅੱਗੇ ਅੱਗੇ। ਤੇ ਗੋਗੀ ਛਿੱਟਾ ਛੁੱਟਾ ਦੇ ਕੇ ਹਟਿਆ, ਯੂਰੀਆ ਵੀ ਪਾਇਆ, ਡਾਈ ਦਾ ਵੀ ਦਿੱਤਾ, ਹੋਰ ਕੀ ਕੀ ਆਈਟਮਾਂ ਪਾ ਰਿਹਾ, ਸੋ ਸਾਰੀਆਂ ਗੱਲਾਂ ਬਾਤਾਂ ਕਰਾਉਂਦੇ ਵੀ ਆ। ਤੇ ਬਹਾਈ ਚੱਲ ਰਹੀ ਹੈ ਰੂਟਾਵੇਟਰ ਦੇ ਨਾਲ। ਆਹ ਟਰੈਕਟਰ ਨਾਲੇ ਰੂਟਾਵੇਟਰ ਥੋੜਾ ਜਿਹਾ ਸਹੀ ਜਿਹਾ ਚੱਲਦਾ, ਛੋਟੇ ਤੋਂ ਦੱਬ ਲੈਂਦਾ ਹੈ। ਤੇ ਕੰਬਾਈਨਾਂ ਚੱਲਦੀਆਂ ਨੇ ਮੁੱਛਲ ਝੋਨੇ ਦੇ ਵਿੱਚ ਆਪਣੀਆਂ। ਉਧਰੋਂ ਆਇਆ, ਮੈਨੂੰ ਕਹਿੰਦਾ ਵੀ ਆ ਉਰੇ ਮੌਸਮ ਥੋੜਾ ਜਿਹਾ ਗੜਬੜ ਜੀ ਵਾਲਾ ਲੱਗਦਾ ਅੱਜ, ਥੋੜਾ ਜਿਹਾ ਬੱਦਲ ਜਿਹਾ ਦਿਖ ਰਿਹਾ ਹੈਗਾ ਅੱਜ ਬੱਦਲ ਜਿਹਾ। ਤੇ ਮਿਸਟਰ ਦਲਵੀਰ ਸਿੰਘ ਆ ਕੀ ਕਰ ਰਹੇ ਹੈ? ਮਾਰਦੇ ਸਟਾਕ ਲੋਹਾ ਗੜੰਬਾ ਹੈ, ਦੂਰ ਦੂਰ ਦੇ ਨੂੰ ਦੇ ਛਿੱਟੇ ਜਿੱਥੇ ਇਹਨੂੰ ਲੋੜ ਹੈ ਇਹਨਾਂ ਦੀ। ਹਾਂਜੀ ਬਾਬਾ ਜੀ, ਦੋ ਮਿੰਟ ਟਾਈਮ ਦੇ ਦਿਓ ਜੀ ਸਾਨੂੰ ਵੀ।
ਕਾਣੇ ਰਾਜੇ ਦੇ ਕਾਣੇ ਰਾਜੇ ਅੱਗੇ ਸਭ ਕਿਸਾਨ।
ਸਫਲ ਕਿਸਾਨ।
ਹਾਂ,
ਲੋ ਰੂਟਾਵੇਟਰ ਫੇਰਤਾ ਜੀ ਆਪਾਂ ਨੇ, ਸੋਹਣੀ ਹਿੰਮਤ ਮਾਰੀ ਜਾਂਦਾ ਗੋਗੀ ਆਪਣੇ।
ਵਧੀਆ ਆ ਕਰਦਾ ਮੁੰਡਾ।
ਇਹਨੂੰ ਫਿਰ ਆਪਾਂ ਉਧਰ ਨਹੀਂ ਨਾ ਮਸ਼ੀਨਾਂ ਵਾਲੇ ਕੰਮ ਚ ਹੁਣ ਦਖਲ ਨਹੀਂ ਦਵਾਉਂਦੇ ਗੋਗੀ ਤੇ, ਵੀ ਹੁਣ ਤੂੰ ਆਪਣਾ ਇੱਧਰ ਖੇਤੀ ਵਾਲਾ ਸਾਂਭ ਲੈ, ਵੀ ਮਸ਼ੀਨਰੀ ਵਾਲੇ ਪਾਸੇ ਤਾਂ ਨਹੀਂ ਹੋਣਾ।
ਨਾ ਲੋੜ ਨਹੀਂ। ਆਲੂ ਤੈਂ ਸਾਂਭਣਾ, ਮੱਕੀ ਤੈਂ ਸਾਂਭਣੀ ਆ। ਆਇਆ ਗੱਡੀ
ਮੈਂ ਤਾਂ ਐ ਹੈਰਾਨ ਆ ਵੀ ਬੀਜਣੇ ਸਾਲਾ ਇੱਕ ਡੇਢ ਕਿੱਲਾ ਹੁੰਦਾ ਆਪਾਂ ਨੇ, ਜੇ ਕਿਤੇ ਵੀਹ ਪੰਜਾਹ ਕਿੱਲੇ ਬੀਜਣੇ
ਆ ਫੇਰ ਤਾਂ ਸਾਲਾ ਜੂਆਂ ਪੈ ਜਾਣਗੀਆਂ।
ਕਮਲੇ ਹੋ ਜੂਗੇ ਹਨਾ।
ਹੋਰ ਕਾ ਯਾਰ।
ਬਹਾਈ ਚੰਗੀ ਹੋ ਗਈ, ਬੱਟਾਂ ਸੋਹਣੀਆਂ ਬਣਦੀਆਂ। ਦੇਖੋ ਕਿਆ ਘੈਂਟ ਬੱਟਾਂ ਐਨ ਬਣਦੀ ਹੈ ਪੂਰੀ। ਹੁਣ ਇਹਨੇ ਦੇ ਲਿਓ, ਇੱਕ ਬੰਦਾ ਇਹਦੇ ਨਾਲ ਛੱਡ ਦੇਣਾ, ਬੱਟਾਂ ਬੁੱਟਾਂ ਦੀ ਸਾਰੀ ਸੈਟਿੰਗ ਕਰਵਾ ਦੇਣੀ ਗੋਗੀ ਨੇ ਇੱਕ ਦੋ ਦਿਨ ਦੇ ਵਿੱਚ। ਫਿਰ ਪਾਣੀ ਪੂਣੀ ਲਾਉਣ ਦਾ ਸਾਰਾ ਇਹਨੂੰ ਪ੍ਰੋਸੈਸ ਪਤਾ ਹੁੰਦਾ ਵੀ ਕਿੱਧਰ ਨੂੰ ਖਾਣਾ, ਕਿਵੇਂ ਬਣਾਉਣੀ ਹੈ, ਕਿਵੇਂ ਨਹੀਂ। ਵੀਰ ਆਇਆ ਜੀ ਨਾਲ ਦੇ ਪਿੰਡ ਤੋਂ, ਭੋਲੇ ਦੀ ਉਹਨੇ ਕੋਲ ਤੋਂ। ਐਨ ਪੂਰਾ ਸੰਦਾ ਭਾਂਡਾ ਐਨ ਟਿੱਚ ਕਰਿਆ ਵਾ ਪੂਰਾ, ਵੀ ਟਾਇਰ ਟੂਰ ਪਤਲੇ ਪਾਏ ਵੇ, ਸਵਾਦ ਵੀ ਤਾਂ ਹੀ ਆਉਂਦਾ ਕੰਮ ਦਾ। ਕੀ ਮਾਲ ਪੱਤਾ ਪਾਤਾ ਗੋਗੀ ਇਹਦੇ ਚ? ਪਹਿਲਾਂ ਆ ਜਾ ਉਰੇ ਨੂੰ। ਕੀ ਕਹਿੰਦਾ ਜੋਧਾਂ ਵਾਲਾ ਵੀਰ ਹੁਣ?
ਵੀ ਇਹ ਬਸ ਵੀਰੇ ਤਾਂ ਹੁਣ ਆਪਣੇ ਦਿਖਾ ਦੇਣਾ ਵੀ ਬੀਜ ਤਾ ਭਾਈ।
ਬੀਜ ਦਾ ਠੀਕ ਹੈ।
ਹਾਂ,
ਕਹਿੰਦਾ ਯੂਰੀਆ ਨਹੀਂ ਪਾਇਆ ਹੈ,
ਵੀਰਾ ਕਹਿੰਦਾ ਯੂਰੀਆ ਨਹੀਂ ਪਾਇਆ, ਮੈਂ ਕਿਹਾ ਯੂਰੀਆ ਹੀ ਪਾ ਦਿੰਨੇ ਆ, ਕੋਈ ਗੱਲ ਨਹੀਂ, ਬਥੇਰਾ ਬਥੇਰਾ ਪਿਆ ਸਾਲਾ।
ਆਇਆ ਬਸ ਚੱਕ ਲਿਆ ਥੈਲਾ। ਡਾਈ ਕਿੰਨਾ ਪਾਇਆ
ਡਾਈ ਦਾ ਢਾਈ ਥੱਲੇ।
ਤੇ ਹੋਰ ਸਲਫਰ?
ਸਲਫਰ ਦਸ ਕਿਲੋ ਸਲਫਰ, ਪੋਟਾਸ਼ ਕੁਆਂਟਲ।
ਹਾਂ, ਪਟਾਸ ਵੀ ਨਿਕਲੇ ਹੋਣਗੇ ਆਲੂ।
ਹਾਂ, ਕੁਆਂਟਲ ਕਿਤਾ ਨਿਕਲੇ ਹੋਣਗੇ।
ਚਲੋ ਨਾ ਨਾ ਵਧੀਆ ਮਿਹਨਤ ਕਰ ਰਹੇ ਆ ਗੋਗੀ, ਜੇ ਨਾ ਨਿਕਲੇ ਸਾਲਿਆਂ ਨੂੰ ਫਿਰ ਫਰਾਟੇ ਵੀ ਵੜ ਦੇਣੇ ਆ, ਫਿਰ ਗਾਂ ਤੇ ਆਲੂ ਬੰਦ ਫਿਰ ਜੇ ਨਾ ਨਿਕਲੇ ਐਤਕੀ।
ਗਾਂ ਨੂੰ ਬੰਦ। ਹਾਂ, ਕਹਿੰਦਾ ਬਾਈ, ਕਹਿੰਦਾ ਕਹਿੰਦਾ ਤੈਂ ਤਾਂ ਬਹੁਤ ਬਾਈ ਕਰੀ ਵੀ ਆ, ਕਹਿੰਦਾ ਮਸ਼ੀਨ ਮੂਹਰੇ ਮਿੱਟੀ ਹੋ।
ਸਰਾਣੇ ਬੈਠੇ ਇਹਨਾਂ ਦੇ ਐਂ ਕਹੀ ਜਾ ਕਰ
ਮੈਂ ਕਿਹਾ ਮੈਨੂੰ ਮੈਂ ਤਾਂ ਹੁਣ ਧਰਤੀ ਮੈਂ ਪਿਛਲੀ ਵਾਰੀ ਮੈਂ ਕਿਹਾ ਬੰਦਾ ਐ ਕਹਿ ਗਿਆ ਤਾਂ ਤੁਹਾਡੀ ਨੇ ਬਾਈ ਨਹੀਂ ਕਰੀ ਐਤਕੀ, ਉਹ ਨਹੀਂ ਕਹਾਉਣਾ ਆਪਾਂ ਨੇ ਕਿਸੇ ਦੀ।
ਸਾਨੂੰ ਐ ਤਾਂ ਵੀ ਘੱਟ ਨਾ ਹੋਈ ਵੀ ਹੋਵੇ। ਧੂੜ ਕਰਤੀ ਬਹਾਈ ਵਾਲੀ ਤਾਂ ਐਤਕੀ। ਦੱਸ ਦੇਗਾ ਮੋਡੀਫਾਈ ਛੱਤੀ ਤੀਹ ਚੱਲਿਆ ਵਾ ਉਰੇ।
ਨਾਲੇ ਲੇਜ਼ਰ ਵੀ ਕਰਤਾ, ਨਾਲੇ ਖੇਤ ਟਾਈਟ ਹੋ ਗਿਆ ਫੇਰ।
ਆਇਆ ਦੇਖ
ਡਾਇਆ ਦੇਖ ਲੈ, ਡਾਏ ਗੋਗੀ। ਬੱਟ ਪੂਰੀ ਡੂੰਗੀ ਪੈ ਰਹੀ ਹੈ, ਬਣ ਵੀ ਤਕੜੀ ਰਹੀਆਂ ਬੱਟਾਂ। ਕਿਆ ਤਕੜੀ ਬਾਈ ਹੋਈ ਹੈ। ਇਹ ਹੈ ਜੀ ਆਪਣਾ ਐਲ ਆਰ ਬੀਜ, ਐਲ ਆਰ। ਪਿਛਲੇ ਸਾਲ ਅੱਧਾ ਕਿੱਲਾ ਬੀਜਿਆ ਤਾਂ ਤੇ ਉਹਦੇ ਚੋਂ ਬੀਜ ਰੱਖ ਲਿਆ ਤਾਂ ਆਪਾਂ ਨੇ, ਜੋਧਣ ਵੀਰ ਤੋਂ ਬੀਜ ਆਇਆ ਵਾ, ਤੇ ਹੁਣ ਐਤਕੀ ਆਪਾਂ ਨੇ ਕਿੱਲਾ ਪੂਰਾ ਕਰਤਾ। ਮਤਲਬ ਉਹ ਕੁੱਪਾਂ ਕੱਪਾਂ ਵਾਲਾ ਥੋਂ ਨਿਕਲ ਗਿਆ ਉਹਦੇ ਚ ਜਿੱਥੇ ਟਰੈਕਟਰ ਖੜਾ ਉਹ। ਡਾਈ ਪਾ ਲਓ ਡਾਈ। ਬਹਾਈ ਤਾਂ ਬਹੁਤ ਹੈ, ਬਹਾਈ ਤਾਂ ਵਾਧੂ ਹੈ। ਸਾਨੂੰ ਸਾਲਾ ਐਂ ਲੱਗੀ ਜਾਂਦਾ ਵੀ ਬਹਾਈ ਘੱਟ ਨਾ ਰਹਿ ਜਾਵੇ। ਇਹ ਹੁਣ ਕਿੰਨੇ ਇੰਚ ਤੇ ਲਾ ਰਹੀ ਹੈ, ਕਿੰਨੇ ਇੰਚ ਤੇ ਕਰਿਆ ਵਾ
ਸਤਾਈ ਤੇ ਵੀਰੇ।
ਨੇ ਜਿਹੜਾ ਆਲੂ ਗਿਰੇ ਹੈ, ਆਲੂ ਤੋਂ ਆਲੂ ਕਿੰਨੇ ਇੰਚ ਤੇ?
ਪੰਜ ਤੇ।
ਪੰਜ ਇੰਚ ਤੇ। ਘੱਟ ਤੋਂ ਘੱਟ ਕਿੰਨਾ ਹੋ ਜਾਂਦਾ ਇਹ?
ਤਿੰਨ।
ਤਿੰਨ, ਫਿਰ ਪੰਜ।
ਅੱਠ ਲੈ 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 ਚਾਰ ਲੱਗੇ ਉੱਪਰ।
ਚਾਟ ਲੱਗਿਆ ਵਾ, ਠੀਕ ਹੈ। ਇਹ ਹੈ ਜੀ ਵਿਸ਼ਵਕਰਮਾ। ਇਹਨਾਂ ਬਾਰੇ ਥੋੜਾ ਜਿਹਾ ਘੱਟੇ ਪਤਾ ਸਾਨੂੰ, ਕਿਉਂਕਿ ਇਹ ਤਾਂ ਘੱਟ ਵੱਧੇ ਦੇਖਣ ਨੂੰ ਮਿਲਦੀਆਂ ਆਪਣੇ ਇਲਾਕੇ 'ਚ। ਖਿੱਚ ਲੈ ਗਿਆ, ਅੱਧੇ ਤੇ ਵੱਧ ਨਿਕਲ ਗਿਆ।
ਕਿਹੜਾ ਜੀ?
ਚੱਕ ਲੈਣੇ ਜੀ, ਬਾਅਦ ਚ ਚੱਕ ਲੈਣੇ ਆ।
ਵਿੱਚੇ ਬਣ ਜਾਣੀ ਇਹਨਾਂ ਦੀ ਡੌਲ।
ਆ ਲਾ ਦੇ ਅੱਛਾ ਢੱਕਣ। ਆਹ ਬੋਲੀ ਨਾ ਪਰਾਂ ਰੱਖਿਓ, ਇਹਨੂੰ ਸਾਈਡ ਰੱਖਿਓ, ਦੂਜੀਆਂ ਦੂਜੀਆਂ ਚੱਕੋ ਪਿੱਛੇ ਵਾਲੀ।
ਐ ਫਿਰ ਬਾਹੀ ਵਧੀਆ ਹੋਈ ਵੀ ਆ।
ਹੂੰ ਸਰਜਣ ਆਪਣਾ ਕਿੰਨੀਆਂ ਥੈਲੀਆਂ ਬੀਜ ਪਾਉਣਾ ਹੁਣ ਕਡਾਈ ਪਾਉਣਾ? ਪੀਟੀਓ ਵਾਲੀ ਸ਼ਰਟ ਦੇ ਲੈ ਕਿੰਨੀ ਕੁ ਗੋਗੀ ਹੈ, ਮਾੜੀ ਜੀ ਰਾੜ ਜੀ ਉਹ ਹੈ। ਵਜਨ ਖਾਸਾ ਹੋ ਜਾਂਦਾ ਮਸ਼ੀਨ 'ਚ, ਚੱਕਦੀ ਆ ਟਰੈਕਟਰ ਨੂੰ। ਚੱਲ ਠੀਕ ਹੈ ਫਿਰ, ਓਕੇ।
ਖੜ ਜਾ ਹੁਣ ਚੱਲੀ।
ਨਹੀਂ ਮੈਂ ਕਿਰਪਾਨ ਕੋਲ ਚੱਲਿਆ, ਕਿਰਪਾਨ ਕੋਲ ਕਹਾਣੀ ਸੋਨੀ ਬਾਈ ਦੇ। ਠੀਕ ਹੈ, ਓਕੇ।
ਪਹਿਲਾਂ ਮੋਟਰਸਾਈਕਲ।
ਲਓ ਜੀ, ਵੱਢ ਕੇ ਝੋਨਾ, ਮੁੱਛਲ ਝੋਨਾ। ਸੋਨੀ ਬਾਈ ਜੀ, ਸੋਨੀ ਤੈਨੂੰ ਆਲੂ ਲਿਆਉਣਾ ਦਿਖਾ ਕੇ। ਹਲੇ ਹੁਣ ਚਾਹ ਝੁਲਸ ਗਿਆ ਤਾਂ ਉੱਥੇ ਨਹੀਂ, ਚਾਹ ਪੀ ਕੇ ਆਇਆ ਤਾਂ ਕਿ ਨਹੀਂ ਪੀ ਕੇ ਆਇਆ ਤਾਂ?
ਆਲੂ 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 ਨਹੀਂ ਮੈਂ ਦੇਖਣਾ, ਚਾਹ ਪੀ ਕੇ ਤਾਂ ਆਇਆ, ਘਰਾਂ ਹੀ ਪੀਣੀ ਆ, ਇਹ ਖਰਾਬ ਹੋਊਗੀ ਜਿਹੜੀ ਬਣਾਈ ਪਈ ਆ।
ਆ ਗਿਆ ਦੂਆ ਰੈਕ ਵੀ ਆ ਗਿਆ। ਲਓ ਜੀ, ਰੈਕ ਵਿਹਲੇ ਹੋ ਗਏ ਦੋ ਆਪਣੇ ਕੋਲ। ਕਰੋ ਜੀ ਅੱਗੇ ਸੰਪਰਕ ਫਿਰ।
ਪੂਰੀ ਸੜਕ ਪਰ ਮਾਰ ਜਿਹੜੇ ਮਾੜਾ ਮੋਟਾ ਕਿਤੇ ਪਰਾਲ ਪਰੂਲ ਸਾਈਡ ਤੇ ਕਰ ਦੋ।
ਕਰਾ ਲਓ ਇਕੱਠਾ ਆ, ਕਰਾ ਲੈ ਇਹਨੂੰ ਵੀ ਅੰਦਰ ਲਵਾ ਦੇ ਇਹਨੇ। ਯਾਰ ਇੱਥੇ ਨਹੀਂ ਆ, ਲਿਆ ਦੇ ਇਹਨੂੰ,
ਆ ਉੱਥੇ ਫੁੱਟਬਾਲ ਦੇ ਰੱਖਿਆ ਸੀ ਉਹਨਾਂ ਦੇ ਅੰਦਰ ਅੰਦਰ ਉਹ ਚ ਮਾਰ ਦੋ।
ਲਾ ਦੇ ਉਰੀ ਗਲੀ ਚ ਲਾ ਦੇ।
ਉਰੇ ਵੀ ਲਾ ਦੋ ਦੋ ਇੱਕ, ਇੱਧਰ ਵੀ ਲਾ ਦੋ, ਬੰਦ ਕਰ ਦੋ।
ਕੰਮ ਤਾਂ ਲੰਬਾ ਚੱਲਣਾ ਸੰਘਰਸ਼ ਹੁਣ, ਬਸ ਬੇਲਰਾਂ ਨੂੰ ਟਾਈਟ ਕਰੋ ਮੜ ਜਾ ਹੁਣ ਬੇਲਰਾਂ ਨੂੰ।
ਐਨੀ ਤਾਂ ਟੈਟ, ਐਨੀ ਤਾਂ ਗੈੜੀ ਗੱਠ ਮਾਰ।
ਇਹਦੇ ਇਹਦੇ ਅੱਛਾ ਤਾਰਾਂ ਹੀ ਵੈਲਡ ਕਰਤੀਆਂ। ਹਾਂ ਪਟਾ ਤੋਂ ਉੱਪਰ ਲਾਓ, ਉੱਪਰਲਾ ਉੱਪਰਲਾ
ਅੱਛਾ ਉਹ
ਤੈਨੇ ਹੀ ਵੈਲਡ ਕਰਤੀਆਂ ਵੀ ਵਧੀਆ ਕਰਿਆ ਕੰਮ
ਬਹੁਤ ਜਗਾੜੀ
ਇਹ। ਹਾਂ ਪਰ ਕੰਮ ਸੋਹਣਾ ਖਿੱਚਦਾ ਵੀ।
ਸੁੰਦਰ ਵਾਲਾ ਕਹਿੰਦਾ ਮੰਡੀ ਵਾਲੀ ਫੇਰ।
ਕਹਿੰਦਾ ਪਿੰਡ ਵਿੱਚ ਮੈਨੂੰ ਡਿੰਪਾ ਡਿੰਪਾ ਕਹਿੰਦੇ ਆ, ਲੋਕਾਂ ਨੇ ਤਾਂ ਕਹਿਣਾ ਹੀ ਆ। ਤੇਰਾ ਕੀ ਹੋ ਗਿਆ ਹੁਣ ਇੱਥੇ? ਕਿਆ ਆਇਆ ਚਾਚਾ, ਫੁੱਦੂ ਜਿਹਾ ਕੰਮ ਲੱਗਿਆ ਮੈਂ ਕਰਨ ਤੂੰ ਆਸਲੇ।
ਉਹ ਮੈਂ ਫੁੱਦੂ ਕੰਮ ਨਹੀਂ ਹੈਗਾ ਇਹ,
ਲੈ ਕੋਈ ਕੰਮ ਆ ਇਹ ਬੰਦਿਆਂ ਵਾਲਾ ਕੋਈ?
ਬੰਦੇ ਵਾਲਾ ਕੰਮ। ਉੱਥੇ ਨਾ ਬੀਜ ਆਪਣਾ ਇਹ ਪੂਰਾ ਪੂਰਾ ਸਰ ਗਿਆ।
ਕਿੰਨਾ ਕੁ ਵਧਿਆ ਤਾਂ ਨਹੀਂ?
ਨਾ ਇਹ ਪੂਰਾ ਪੂਰਾ ਸਰ ਗਿਆ ਹੁਣ। ਆਹ ਥੋੜੀ ਜਿਹੀ ਫਿਰ ਚੁਗਲੇ ਜਾਣੀ ਆ ਗੋਲੀ ਜਿਹੀ ਜਿਹੜੀ ਇਹਦੇ ਵਿੱਚ ਤੇ ਮੋਟੀ ਮੋਟੀ ਜਿਹੀ, ਜਿਹੜੇ ਖੂੰਜੇ ਜਿਹੇ ਉੱਥੇ ਉਹਨਾਂ ਦੇ ਫਿਰ ਡੌਲਾਂ ਦੀ ਸੈੱਟ ਕਰ ਦੂੰਗੇ।
ਹਾਂ ਘੱਟ ਘਟਿਆ ਤਾਂ ਨਹੀਂ?
ਨਾ ਘਟਿਆ ਨਹੀਂ, ਪੂਰੇ ਪੂਰੇ ਸਰਿਆ।
ਨਾ ਵਧਿਆ। ਕਾਣੇ ਸਰਫੀ ਬਾਈ ਦੇ ਐਨ ਪੂਰਾ ਪੂਰਾ ਸਰਿਆ ਗਿਆ ਹੈ।
ਹਾਂ, ਕੰਨ ਸਰ ਗਿਆ ਪੂਰੇ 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 ਸਰ ਗਿਆ।
ਚਲੋ
ਐਡਾ ਗੋਲੀ ਖਾਦਾ ਕਹਿੰਦਾ ਸਾਲਾ, ਐਡਾ ਗੋਲੀ ਖਾਦਾ।
ਕਹਿੰਦਾ ਬਈ ਐਡਾ ਬੜਾ ਆਲੂ ਐ ਸਾਲਾ ਪਤੀਲੇ ਚ ਸਾਰਾ ਹੀ ਆ ਗਿਆ ਹੈ।
ਹਾਂ, ਕਹਿੰਦਾ ਪਤੀਲੇ ਵਿੱਚ ਸਾਰਾ ਆ ਗਿਆ, ਕਹਿੰਦਾ ਪੈਸਾ ਪਤੀਲੇ।
ਬਸ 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 ਕਮੋਜ ਹੋ ਜਾ ਤੂੰ।